ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ rajsandhufarming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਹੁਣਾਂ ਦੇ ਕੋਲ ਆਏ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵੀ ਵੀਰ ਦਾ ਜਿਹੜਾ ਕੰਮ ਹੈਗਾ ਕਿੱਤਾ ਹੈਗਾ, ਪਸ਼ੂ ਸੇਲ ਪਰਚੇਜ ਵਾਲੇ ਵੀ ਆਉਂਦੇ ਰਹਿੰਦੇ ਆ ਤੇ ਨਾਲ ਦੀ ਨਾਲ ਇੱਕ ਜਿਹੜਾ ਦੋਸਤੋ ਸ਼ੌਂਕੀਆ ਤੌਰ ਤੇ ਵੀਰ ਟਰੈਕਟਰ ਲਿਆ ਕੇ ਵੀ ਜਿਹੜਾ ਸੇਲ ਕਰਦਾ, ਟਰੈਕਟਰ ਸੇਲ ਪਰਚੇਜ ਦਾ ਕੰਮ ਵੀ ਆ। ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਪਸ਼ੂ ਦਿਖਾ ਦਿੰਦੇ ਹੁੰਦੇ ਆ ਦੋਸਤੋ ਇਸ ਘਰੋਂ। ਤੇ ਜਦੋਂ ਟਰੈਕਟਰ ਕੋਈ ਦੋ ਚਾਰ ਜਿਹੜੇ ਦੋਸਤੋ ਨਵੇਂ ਵੀਰ ਲੈ ਕੇ ਆਉਂਦਾ, ਸੈਕਿੰਡ ਹੈਂਡ ਟਰੈਕਟਰ ਆਉਂਦੇ ਆ, ਠੀਕ ਆ ਜੀ, ਜਦੋਂ ਵੀ ਆਉਂਦੇ ਆ ਉਹ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਤੇ ਅੱਜ ਤਿੰਨ ਟਰੈਕਟਰ ਆਪਾਂ ਤੁਹਾਨੂੰ ਦਿਖਾਉਣੇ ਆ, farmtrac 60 ਤੇ 275Di Mahindra, ਇੱਕ ਸਵਰਾਜ ਦੇ ਵਿੱਚ ਦੋਸਤੋ 735 ਟਰੈਕਟਰ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਆ ਜੀ। ਸੋ ਤਿੰਨੇ ਟਰੈਕਟਰ ਆ, ਤਿੰਨਾਂ ਦੀ ਆਪਾਂ ਮਾਡਲ ਬਾਰੇ, ਤਿੰਨਾਂ ਦੀ ਪੂਰੀ ਡਿਟੇਲ, ਇੰਜਨ ਗੇਅਰ ਦਾ, ਬਾਕੀ ਟਾਇਰ ਟੱਪਾ ਪੂਰਾ ਪ੍ਰੋਪਰ, ਸੋ ਫੁੱਲ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ।
44।
ਸੋ ਕਿਸੇ ਫਾਰਮਰ ਵੀਰ ਨੇ ਟਰੈਕਟਰ ਕੋਈ ਵੀ ਖੇਤੀਬਾੜੀ ਸੰਦ ਤੁਸੀਂ ਖਰੀਦਣਾ ਤੇ ਜਰੂਰ ਤੁਸੀਂ ਵਿਜ਼ਿਟ ਕਰ ਸਕਦੇ ਜੇ, ਆਪਦੀ ਵਾਹ ਕੇ ਟਰੈਕਟਰ ਚਲਾ ਕੇ ਤਸੱਲੀ ਕਰ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੰਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਜੀ ਮਹਾਰਾਜ ਜੀ।
ਹੋਰ ਭਾਜੀ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ।
ਠੀਕ ਹੈ ਵੀਰੇ। ਅੱਛਾ ਵੀਰ ਸੰਦੀਪ, ਚਲੋ ਸਾਰੇ ਵੀਰ ਜਾਣੂ ਆ ਤੁਹਾਡੇ ਤੋਂ, ਨਾਲ ਦੀ ਨਾਲ ਚਲੋ ਟਰੈਕਟਰ ਵੀ ਆਉਂਦੇ ਆ ਆਪਣੇ ਕੋਲ ਪਿਛਲੇ ਕੁਝ ਸਮੇਂ ਤੋਂ ਤੇ ਮਾਲ ਡੰਗਰ ਦਾ ਤਾਂ ਚਲੋ ਸਦਾ ਬਹਾਰ ਕੰਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਾਂ ਤੁਰੇ ਆ ਰਹੇ ਹਾਂ।
ਹਾਂਜੀ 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 ਸੰਧੂ ਸਾਹਿਬ, ਇਹ ਵੀ ਆਪਾਂ ਨੂੰ ਸ਼ੌਂਕ ਹੈ ਕਿ ਸ਼ੌਂਕ ਨਾਲ ਲਿਆ ਕੇ ਚਲੋ ਸੁਥਰਾ ਟਰੈਕਟਰ ਲਈਦਾ, ਕਾਗਜ਼ ਪੱਤਰਾਂ ਦਾ ਓਕੇ ਲਈਦਾ, ਇੰਜਨ ਗੇਅਰ ਦਾ ਪੱਕਾ ਟਰੈਕਟਰ ਲਈਦਾ, ਸਾਫ ਸੁਥਰਾ ਲਿਆ ਕੇ ਸਾਫ ਸੁਥਰਾ ਆਪਾਂ ਨੂੰ ਕੰਮ ਕਰਨ ਦਾ ਵੀ ਸ਼ੌਂਕ ਹੈ ਜੀ ਨਾਲ।
ਅੱਛਾ ਵੀ ਜੀ ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸੰਦੀਪ, ਅੱਜ ਆਪਣੇ ਕੋਲ ਜਿੱਦਾਂ ਕਿ ਇਹ farmtrac 60 ਆ ਵੀਰੇ, ਤੇ ਇਹਦੀ ਇੱਕ ਡਿਟੇਲ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਕਰਦੀ ਹੈ ਸਾਂਝੀ।
ਹਾਂਜੀ।
ਇੱਕ ਤਾਂ ਇਹਦਾ ਮਾਡਲ ਬਾਰੇ ਦੱਸਿਆ ਜੇ ਤੇ ਇੱਕ ਪੂਰਾ ਇੰਜਨ ਗੇਅਰ ਦਾ, ਲਿਫਟ ਪੰਪ, ਦੂਜਾ ਤੀਜਾ ਸਾਰਾ A to Z ਦੱਸ ਦਿਓ।
ਹਾਂਜੀ ਸੰਧੂ ਸਾਹਿਬ, ਇਹਦਾ ਇੰਜਨ ਗੇਅਰ ਲਿਫਟ 100 ਰੁਪਈਆ ਵੀ ਨਹੀਂ ਇਹਦੇ ਤੇ ਜਿਹੜਾ ਵੀ ਲੱਗਣ ਦੀ ਕੋਈ ਵੀ ਸੰਭਾਵਨਾ ਨਹੀਂ ਗੀ।
ਹਾਂ ਠੀਕ ਹੈ ਜੀ।
ਇੰਜਨ ਗੇਅਰ ਲਿਫਟ ਪੰਪ ਦਾ ਇੰਨਾ ਟਰੈਕਟਰ ਪੱਕਾ, ਕਿਤੇ ਟਰੈਕਟਰ ਕੋਈ ਭਾਅ ਮਾਰੇ ਤਾਂ ਵੀ ਜਿਹੜਾ ਵੀਰ ਗੱਡੀ ਤੇ ਆਊਗਾ ਗੱਡੀ ਦਾ ਕਿਰਾਇਆ ਡਬਲ ਦਊਂਗਾ, ਤੇਲ ਤੱਕ ਪਵਾ ਕੇ ਦਊਂਗਾ ਜੇ ਮੇਰੇ ਟਰੈਕਟਰ 'ਚ ਕੋਈ ਵੀ ਨੁਕਸ ਕੱਢ ਜੇ ਆ ਕੇ ਸੰਧੂ ਸਾਹਿਬ।
ਅੱਛਾ ਵੀਰ ਸੰਦੀਪ, ਬਾਕੀ ਸਰਵਿਸ ਸਰਵਿਸ ਵਗੈਰਾ ਡਨ ਹੀ ਹੁੰਦੀ ਹੈ?
ਐਨ ਸੰਧੂ ਸਾਹਿਬ ਆ ਵੇਖੋ, ਸਰਵਿਸ ਕਰਾ ਕੇ ਟਰੈਕਟਰ ਐਨ ਓਕੇ, ਇੰਜਨ ਗੇਅਰ ਦਾ ਸਾਰਾ 3 ਕਿੱਲਿਆਂ ਦਾ ਟਰੈਕਟਰ ਚੱਲਿਆ, ਆ ਵੇਖੋ ਤੇਲ ਬਿਲਕੁਲ ਪਤਲਾ।
ਲਓ ਜੀ, ਲਓ ਜੀ, ਠੀਕ ਹੈ ਜੀ।
2006 ਮਾਡਲ 3 ਕਿੱਲਿਆਂ ਦਾ ਚੱਲਿਆ ਸੰਧੂ ਸਾਹਿਬ, ਫੌਜੀ ਕਿਸੇ ਤੋਂ ਲਿਆ ਆਪਾਂ ਜੀ।
ਲਓ ਦੋਸਤੋ 2006 ਮਾਡਲ ਆ ਤੇ ਪੰਜਾਬ ਤਰਨਤਾਰਨ ਨੰਬਰ ਆ ਜੀ, PB 46 number ਆ ਦੋਸਤੋ ਤਰਨਤਾਰਨ ਸਾਹਿਬ ਦਾ।
ਹਾਂਜੀ, ਤਰਨਤਾਰਨ ਨੰਬਰ ਹੈ, PB 46 number ਆ। ਹਾਂਜੀ,
ਤੇ farmtrac 60 ਤੇ ਟਰੈਕਟਰ ਦੀ ਇੱਕ ਵਾਰੀ ਆਪਾਂ ਤੁਹਾਨੂੰ ਕੰਡੀਸ਼ਨ ਸਾਰੇ ਪਾਸਿਓਂ ਦਿਖਾ ਦਿੰਦੇ ਆ। ਇੱਧਰ ਵੇਖੋ ਜੀ, ਠੀਕ ਆ ਜੀ, ਇਹ ਕੰਡੀਸ਼ਨ ਆ।
ਅਗਲੇ ਟਾਇਰ ਸੰਧੂ ਸਾਹਿਬ 70 ਪੈਸੇ ਹੋਣਗੇ, ਮਗਰਲੇ ਕੋਈ 60 ਕੁ ਪੈਸੇ ਟਾਇਰ ਮੰਨ ਕੇ ਆਪਣੇ ਨਾਲ ਸੌਦਾ ਕਰ ਸਕਦਾ, ਮਗਰਲੇ 14 ਦੇ ਆ।
ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 14 ਦੇ ਟਾਇਰ ਆ, ਠੀਕ ਆ ਜੀ।
ਪੱਕੇ ਟਾਇਰ ਆ MRF ਦੇ।
ਤੇ ਆਹ ਤੁਸੀਂ ਵੇਖ ਸਕਦੇ MRF ਦੇ 14 ਦੇ ਟਾਇਰ ਆ, 14 9 28 ਦੇ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਟਰੈਕਟਰ ਸਾਰਾ ਓਰੀਜਨਲ ਆ, ਕਿਤੇ ਕਲਮ ਪੇਂਟ ਦਾ ਕਲਮ ਦਾ ਨਿਸ਼ਾਨ ਕਿਤੇ ਮਾਸਾ ਜਿੰਨਾ ਬਣਾਊਗਾ ਜੀ।
ਅੱਛਾ ਸੰਦੀਪ, ਬਾਕੀ ਮਰਗਾੜ ਮਰਗੂੜ ਨਾਲ ਦੇ ਲੱਗਦੇ ਮੈਨੂੰ,
ਸਾਰੇ ਨਾਲ ਦੇ ਸੰਧੂ ਸਾਹਿਬ, ਜੋ ਕੁਝ ਹੈਗਾ ਸਾਰਾ ਨਾਲ ਦਾ ਹੀ ਆ।
ਤੇ ਬੈਟਰੀ ਬੂਟਰੀ ਵਰਕਿੰਗ ਆ ਪੂਰੀ ਨਵਾਂ ਹੀ?
ਬੈਟਰੀ ਬੂਟਰੀ ਐਨ ਓਕੇ ਆ, ਬਿਲਕੁਲ ਸਰਵਿਸ ਓਕੇ ਆ, ਬੈਟਰੀ ਓਕੇ, ਇੰਜਨ ਗੇਅਰ ਦਾ, ਲਿਫਟ ਦਾ, ਹਰ ਇੱਕ ਚੀਜ਼ ਸੰਧੂ ਸਾਹਿਬ ਓਕੇ ਆ। ਬਸ ਇੱਕੋ ਕੰਮ ਕਰਨ ਦੀ ਲੋੜ, ਸੌਦਾ ਕਰੇ ਜਿਹੜੇ ਵੀਰ ਨੇ ਵੀ ਲੈਣਾ, ਤੇ ਜਾ ਕੇ ਲੱਡੂਆਂ ਦਾ ਡੱਬਾ ਵੰਡੇ ਸੰਧੂ ਸਾਹਿਬ ਤੇ ਪੈਲੀਆਂ ਆਪਦੀਆਂ ਵਾਵੇ, ਪੈਲੀਆਂ ਵਾਵੇ।
ਠੀਕ ਹੈ ਜੀ। ਹਾਂ, ਵੀ ਪੈਲੀਆਂ ਵਾਹੋ।
100 ਰੁਪਈਆ ਵੀ ਟਰੈਕਟਰ ਤੇ ਨਹੀਂ ਲੱਗਦਾ, ਜਿਹੜੇ ਮੈਨੂੰ ਹੀ ਦੇ ਜਾਣੇ ਇੱਥੇ ਦੇ ਜਾਣੇ ਆ ਜੀ, ਬਾਕੀ 100 ਰੁਪਈਆ ਨਹੀਂ ਲੱਗਦਾ ਟਰੈਕਟਰ ਤੇ।
ਬਿਲਕੁਲ ਜੀ ਬਿਲਕੁਲ, ਸਹੀ ਹੈ ਜੀ। ਲਓ ਦੋਸਤੋ, ਇੱਕ ਵਾਰੀ ਸੰਦੀਪ ਮਾੜੀ ਸਟਾਰਟਿੰਗ ਵੀਰੇ ਕਰ ਦਈਏ ਜੀ।
ਇੰਜਣ ਗੇਅਰ ਲਿਫਟ ਦਾ ਬਿਲਕੁਲ ਪੱਕਾ ਜੀ।
ਲਓ ਦੋਸਤੋ, ਇਹ ਸਟਾਰਟਿੰਗ ਆ ਇਸ ਟਰੈਕਟਰ ਦੀ, ਠੀਕ ਹੈ ਜੀ। ਤੇ ਬਾਕੀ ਆ ਤੁਸੀਂ ਵੇਖ ਸਕਦੇ ਜੇ, ਜੋ ਵੀ ਹੈਗਾ ਓਰੀਜਨਲ ਹੀ ਆ ਓਵਰਆਲ, ਠੀਕ ਹੈ ਜੀ, ਓਰੀਜਨਲ ਹੀ ਆ, ਸ਼ੋਰ ਛਾਪਾ ਓਰੀਜਨਲ ਆ। ਤੇ 2006 ਮਾਡਲ ਇਹ ਜਿਹੜਾ ਮੌਜੂਦ ਆ ਵੀਰ ਸੰਦੀਪ ਦੇ ਕੋਲੇ ਅੱਜ। ਤੇ ਜਿਹੜੇ ਵੀਰ ਨੂੰ ਜਚੂਗਾ ਸੌਦਾ ਪਸੰਦ ਆਊਗਾ, ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਬਾਕੀ ਆਪਾਂ ਰੇਟ ਪੁੱਛ ਲੈਂਦੇ ਆ ਵੀ ਕਿੰਨਾ ਕੁ ਮੁੱਲ ਵੀਰ ਕਰਦਾ। ਸੰਦੀਪ, ਇਹ ਦੇਵਾਂਗੇ ਕਿੰਨੇ ਦਾ ਵੀਰ?
ਸੰਧੂ ਸਾਹਿਬ ਡਿਮਾਂਡ ਇਹਦੀ ਕਰਦੇ ਆ ਆਪਾਂ 2.5 ਲੱਖ ਰੁਪਈਆ, ਤੇ ਜੈਸ ਨੂੰ ਜਿਹੜਾ ਟਰੈਕਟਰ ਦੇਣਾ 2,35,000 ਦਾ ਟਰੈਕਟਰ ਦੇ ਦਾਂਗੇ, 2,35,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਠੀਕ ਹੈ ਜੀ,
ਡਬਲ ਕਲੱਚ ਆ, ਇੰਜਣ ਗੇਅਰ ਦਾ ਬਿਲਕੁਲ ਲਿਫਟ ਦਾ ਸਾਰ ਕੋਈ ਓਕੇ ਆ, ਕਾਗਜ਼ਾਂ ਪੱਤਰਾਂ ਦੇ ਵੀ ਸੰਧੂ ਸਾਹਿਬ ਓਕੇ ਆ।
ਠੀਕ ਹੈ ਜੀ, ਠੀਕ ਹੈ ਜੀ,
ਆਪਣਾ ਇੱਧਰ ਦਾ ਨੰਬਰ 3 ਕਿੱਲਿਆਂ ਦੇ ਚੱਲਿਆ। ਬਾਕੀ ਇੰਜਣ ਗੇਅਰ ਦੇ ਜਿਹੜੇ ਕੋਈ ਵੀ ਉਹਨਾਂ ਕੰਮ ਕਰਾਇਆ ਉਹਦੇ ਆਪਣੇ ਕੋਲ ਬਿੱਲ ਵੀ ਪਏ, ਆਪਾਂ ਬਿੱਲ ਵੀ ਨਾਲ ਦੇ ਦਾਂਗੇ ਜੇ ਕੋਈ ਵੀਰ ਭਰਾ ਲਵੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, A to Z ਜਿਹੜੀ ਕੰਡੀਸ਼ਨ ਓਕੇ ਆ। ਸੋ ਬਾਕੀ ਤੁਸੀਂ ਆ ਸ਼ੋਰ ਛੱਪਾ ਦੇਖ ਹੀ ਲਿਆ, ਜੋ ਵੀ ਓਰੀਜਨਲ ਆ, ਠੀਕ ਹੈ ਜੀ। ਆਹ ਦੇਖੋ, ਸੋ ਬਾਕੀ ਬੈਟਰੀ ਬੂਟਰੀ ਵੀ ਜਿਹੜੀ ਆ ਵਰਕਿੰਗ ਆ। ਤੁਸੀਂ ਬਾਕੀ ਸੈਲਫ ਸੁਲਫ ਜਿਹੜਾ ਬਿਲਕੁਲ ਆਪਾਂ ਮਾਰਿਆ ਸੀ ਤੁਹਾਨੂੰ।
ਓਕੇ ਸੰਧੂ ਸਾਹਿਬ, ਸਾਰੇ ਓਕੇ ਟਰੈਕਟਰ।
ਸੋ ਸੀਟ ਸ਼ੂਟ ਵੀ ਜਿਹੜੀ ਆ ਬਹੁਤ ਵਧੀਆ, ਤੇ ਕਿਸੇ ਪਾਸੇ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੈਗੀ ਜੀ।
ਬਾਕੀ ਰਿਮਾਂ ਤੇ ਵੀ ਰੰਗ ਵੇਖੋ ਨਾਲ ਦਾ, ਓਰੀਜਨਲ ਰੰਗ ਆ ਸਾਰਾ, ਰਿਮਾਂ ਤੇ ਵੀ ਰੰਗ ਨਾਲ ਦਾ, ਬਹੁਤ ਸੰਭਾਲ ਕੇ ਟਰੈਕਟਰ ਚੱਲਿਆ ਸੰਧੂ ਸਾਹਿਬ।
ਹਾਂ ਹਾਂ, ਬਿਲਕੁਲ ਬਿਲਕੁਲ ਜੀ। ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਸੀਗਾ farmtrac 60, ਠੀਕ ਹੈ ਜੀ। ਤੇ ਇੱਧਰ ਇੱਕ ਸੈਕਿੰਡ ਨੰਬਰ ਤੇ ਆਪਾਂ ਜਿਹੜਾ ਤੁਹਾਨੂੰ DI ਦਿਖਾਉਂਦੇ ਆ, 275 ਆ ਮਹਿੰਦਰਾ ਦਾ। ਤੇ ਸੰਦੀਪ, ਇਹਦੀ ਵੀਰੇ ਕੀ ਡਿਟੇਲ, ਮਾਡਲ ਕਿੰਨਾ?
ਸੰਧੂ ਸਾਹਿਬ ਇਹ 98 ਮਾਡਲ ਆ ਜੀ, ਪੰਜਾਬ ਨੰਬਰ ਆ, ਮਗਰਲੇ ਟਾਇਰ ਅੱਧੇ ਹੋਣਗੇ, ਅਗਲੇ ਟਾਇਰ ਟਰੈਕਟਰ ਦੇ 60 ਪੈਸੇ ਹੋਣਗੇ।
98 ਮਾਡਲ ਆ। ਓਕੇ,
ਇੰਜਣ ਗੇਅਰ ਦਾ ਓਕੇ ਆ ਜੀ, ਕੋਈ ਭਾਫ ਨਹੀਂ, ਕੋਈ ਵਾੜ ਨਹੀਂ ਜੀ ਇਹਨੂੰ।
ਠੀਕ ਹੈ ਜੀ। ਹਾਂ, ਲਓ ਦੋਸਤੋ, ਠੀਕ ਹੈ ਜੀ, ਆਹ ਤੁਸੀਂ ਵੇਖ ਸਕਦੇ ਜੀ ਕੰਡੀਸ਼ਨ।
ਹਾਂਜੀ
ਤੇ ਮਗਰਲੇ ਕਿੰਨੇ, 60 ਕੁ ਪੈਸੇ ਅੱਧੇ ਹੈ।
ਹਾਂਜੀ, ਅੱਧੇ ਮੰਨ ਕੇ ਚੱਲੋ, ਚਲੋ 60 ਪੈਸੇ ਵੀ ਨਹੀਂ ਆਪਾਂ ਦੇ, ਅੱਧੇ ਟਾਇਰ ਮੰਨ ਕੇ ਜਿਹੜਾ ਮਰਜ਼ੀ ਵੀਰ ਸੌਦਾ ਕਰ ਲੇ।
ਠੀਕ ਹੈ ਜੀ,
ਬਾਕੀ ਟਰੈਕਟਰ ਸੰਧੂ ਸਾਹਿਬ ਇਹ ਵੀ ਜਿੰਨੇ ਜਿਹੜੇ ਵੀਰ ਨੇ ਲੈਣਾ, ਮੈਂ 11 ਹੱਲਾਂ ਦੇ ਟਰੈਕਟਰ ਵਾਹ ਕੇ ਤੇ ਫੇਰ ਗਾੜੀ ਲਾਉਂਗਾ ਅਗਲੇ ਦੇ।
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਸੋ ਮਹਿੰਦਰਾ 275 ਮਾਡਲ ਕਿੰਨਾ ਦੱਸਿਆ ਜੀ?
98 ਜੀ,
98 ਮਾਡਲ ਆ। ਤੇ ਬਾਕੀ ਆ ਪੱਕਾ ਬਿਲਕੁਲ ਇੰਜਨ ਗੇਅਰ ਦਾ।
ਇੰਜਣ ਗੇਅਰ ਦਾ ਬਿਲਕੁਲ ਪੱਕਾ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਮਾਡਲ ਤੁਹਾਨੂੰ ਜਿਹੜਾ ਦੱਸਤਾ ਵੀਰ ਨੇ ਵੀ 98 ਮਾਡਲ ਆ ਤੇ ਹੈ ਪੰਜਾਬ ਨੰਬਰ ਹੀ ਆ।
44 44
ਵੈਸੇ ਜਿੰਨੇ ਟਰੈਕਟਰ ਵੀ ਹੈਗੇ ਆ ਦੋਸਤੋ, ਸਾਰੇ ਬਿਲਕੁਲ ਡਾਕੂਮੈਂਟ ਵਿਦ ਹੁੰਦੇ ਆ, ਨਾਲ ਓਰੀਜਨਲ ਡਾਕੂਮੈਂਟ ਹੁੰਦੇ ਆ। ਕੋਈ ਕਿਤੇ ਵੀ ਬਿੱਲਾਂ ਤੇ ਜਾਂ ਕਹਿ ਲਈਏ ਕੋਈ ਪੇਪਰਾਂ ਤੇ ਨਹੀਂ ਦੂਜਾ ਹੁੰਦਾ ਗਾ, ਤੇ ਬਿਲਕੁਲ ਜਿਹੜਾ ਓਰੀਜਨਲ RC copy ਤੁਹਾਨੂੰ ਨਾਲ ਮਿਲਦੀ ਜੀ।
ਸਾਰੇ ਸੰਧੂ ਸਾਹਿਬ ਪ੍ਰੂਫ ਦਵਾਂਗੇ। ਬਾਕੀ ਟਰੈਕਟਰ ਸਾਰਾ ਓਰੀਜਨਲ ਹੋਊਗਾ, ਜੇ ਕੋਈ ਕਲਮ ਵੀ ਲੱਗੀ ਮੇਰੇ ਟਰੈਕਟਰ ਨੂੰ ਆ ਕੇ ਕਹਿ ਦੇ ਵੀ ਕਲਮ ਵੀ ਟਰੈਕਟਰ ਤੇ ਲੱਗੀ ਆ, ਤਾਂ ਮੈਂ ਦੇਣਦਾਰ ਹੋਊਂਗਾ ਸੰਧੂ ਸਾਹਿਬ ਅਗਲੇ ਦਾ।
ਅੱਛਾ ਸੰਦੀਪ, ਪਹਿਲਾਂ ਵੀ ਜਿੱਦਾਂ ਆਪਾਂ ਟਰੈਕਟਰ ਕਾਫੀ ਪਾਏ ਆ, ਤੇ ਵੈਸੇ ਮੈਨੂੰ ਲੱਗਦਾ ਵੀ ਲਾਈਨਾਂ ਵੀ ਬਾਡੀ ਬੂਡੀ ਦਾ ਬਿਲਕੁਲ ਸ਼ੋ ਛੱਪੇ ਦਾ ਲੈਣਾ ਰੀਜਨਲ ਹੀ ਆ।
ਹਾਂਜੀ ਸਾਫ ਰੀਜਨਲ ਟਰੈਕਟਰ ਲੈਣਾ ਸੰਧੂ ਸਾਹਿਬ, ਆਪਾਂ ਰੰਗ ਪੇਂਟ ਹੋਇਆ ਟਰੈਕਟਰ ਨਹੀਂ ਲੈਂਦੇ।
ਹਾਂ,
ਆਪਾਂ ਰੀਜਨਲ ਟਰੈਕਟਰ ਲੈਣਾ, ਚਾਹੇ ਕੋਈ ਰੰਗ ਦਾ ਫਿੱਕਾ ਜ਼ਰੂਰ ਮਾਸਾ ਹੋਵੇ, ਲੈਣਾ ਰੀਜਨਲ ਆ। ਇੰਜਨ ਗੇਅਰ ਦਾ ਪੱਕਾ ਲੈਣਾ, ਕਾਗਜ਼ਾਂ ਦਾ ਸਾਫ ਸੁਥਰਾ ਲੈਣਾ। ਇਹ ਨਹੀਂ ਵੀ ਕੋਈ ਕਾਗਜ਼ਾਂ ਦਾ ਭੈੜਾ ਚੰਦਰਾ ਟਰੈਕਟਰ ਲੈ ਕੇ ਲਿਆ ਕੇ ਡੱਕ ਕੇ ਮੁੜ ਕੇ ਸੰਧੂ ਸਾਹਿਬ ਤੁਰੇ ਫਿਰੀ ਅੱਗੇ ਪਿੱਛੇ।
ਬਿਲਕੁਲ ਬਿਲਕੁਲ
ਸੁਥਰਾ ਕੰਮ ਕਰਨਾ ਜੀ, ਸ਼ੌਂਕ ਨਾਲ ਇੱਕ ਕਰਨਾ ਵਾ, ਸੁਥਰਾ ਟਰੈਕਟਰ ਲੈਣਾ ਜੀ।
ਬਿਲਕੁਲ। ਲਓ ਦੋਸਤੋ, ਠੀਕ ਆ ਜੀ।
ਹਾਂਜੀ,
ਤੇ ਬਾਕੀ ਕਾਗਜ਼ੀ ਡਾਕੂਮੈਂਟ ਤੁਹਾਨੂੰ ਸਾਰੇ ਓਵਰਆਲ ਦੋਸਤੋ ਜਿੰਨੇ ਆ ਸਾਰੇ ਮਿਲ ਜਾਣਗੇ। ਤੇ 12 4 28 ਦੇ ਜਿਹੜੇ ਆ ਟਾਇਰ ਆ, ਅੱਧੇ ਟਾਇਰ ਹੈਗੇ, ਠੀਕ ਆ ਜੀ। ਅਪੋਲੋ ਦੇ ਟਾਇਰ ਆ, ਠੀਕ ਆ ਜੀ। ਅਪੋਲੋ ਤੁਸੀਂ ਵੇਖ ਸਕਦੇ ਹੋ, ਅਪੋਲੋ ਦੇ ਟਾਇਰ ਆ। ਤੇ ਆਹ ਕਰੋ ਚੈੱਕ ਜੀ। ਇਹ ਸੰਦੀਪ ਪੱਕੇ ਟਾਇਰ ਹੀ, ਕੋਈ ਰਬੜ ਤਾਂ ਨਹੀਂ ਜਿਹੜੀ?
ਪੱਕੇ ਟਾਇਰ, ਪੱਕੇ ਟਾਇਰ ਸੰਧੂ ਸਾਹਿਬ, ਚਾਰੇ ਪੱਕੇ ਟਾਇਰ।
ਠੀਕ ਹੈ ਜੀ।
ਬਾਕੀ ਇੰਜਨ ਗੇਅਰ ਲਿਫਟ ਦਾ ਓਕੇ ਟਰੈਕਟਰ,
ਲਓ ਜੀ, ਸੋ ਮਹਿੰਦਰਾ ਦੀ, ਬਿਲਕੁਲ ਜੀ, ਮਹਿੰਦਰਾ ਦੀ ਵੀ ਕਾਫੀ ਡਿਮਾਂਡ ਦੋਸਤੋ।
ਪੂਰਾ ਸਾਫ ਸਾਰਾ ਰੀਜਨਲ।
275 ਟਰੈਕਟਰ 98 ਮਾਡਲ ਆ। ਬਾਕੀ ਪੂਰੀ ਡਿਟੇਲ ਤੁਹਾਨੂੰ।
ਬੈਟਰੀ ਦੀ ਚਾਰਜ ਲੱਗੀ ਆ ਬਿਲਕੁਲ।
ਓਕੇ,
ਬਾਕੀ ਸੈਲਫ ਸਟਾਰਟ ਟਰੈਕਟਰ ਦਵਾਂਗੇ, ਜਿਹੜਾ ਵੀਰ ਵੀ ਲਊਗਾ ਉਹਨੂੰ ਸੈਲਫ ਸਟਾਰਟ ਟਰੈਕਟਰ ਦਵਾਂਗੇ।
ਠੀਕ ਆ ਜੀ।
ਇੰਜਨ ਗੇਅਰ ਦਾ ਪੱਕਾ, ਕੋਈ ਵਾੜ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਲਓ ਦੋਸਤੋ, ਠੀਕ ਆ ਜੀ। ਸੋ ਮਹਿੰਦਰਾ 275 DI। ਸੋ ਬਾਕੀ ਤੁਸੀਂ ਸੰਪਰਕ ਕਰ ਲਿਓ ਵੀਰ ਸੰਦੀਪ ਦੇ ਨਾਲ, ਠੀਕ ਹੈ ਜੀ।
ਸਾਫ ਸੁਥਰਾ ਬਹੁਤ ਜ਼ਿਆਦਾ ਸੰਧੂ ਸਾਹਿਬ ਜਿੰਨਾ ਹੈਗਾ।
ਸੋ ਅੱਛਾ, ਇਹਦਾ ਮੁੱਲ ਕੀ ਵੀਰ ਕੀਤਾ?
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਆਪਾਂ 1.5 ਲੱਖ ਰੁਪਈਆ, ਜਿਹੜਾ ਦੇ ਲਿਆ 1,35,000 ਦਾ ਟਰੈਕਟਰ ਦੇ ਦਾਂਗੇ ਜੀ।
ਹਾਂ, 1.35 ਦਾ।
1.35 ਦਾ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਉਹ ਚੋਂ ਮਾਨਤਾਨ ਕਰ।
ਠੀਕ ਆ ਜੀ। ਲਓ ਜੀ, 1.35 ਦਾ ਦੋਸਤੋ ਇਹ ਤੁਹਾਨੂੰ ਟਰੈਕਟਰ ਮਿਲ ਜੂਗਾ। ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾਤਾ 1 ਲੱਖ ਦੇ ਵਿੱਚ। ਇੱਧਰ 235 ਸਵਰਾਜ ਦਿਖਾ ਦਿੰਦੇ ਐਫਈ, ਤੇ ਆਹ ਕਰੋ ਚੈੱਕ ਜੀ, ਠੀਕ ਹੈ।
735 ਆ ਗਿਆ ਜੀ ਇਹ,
ਅੱਛਾ ਜੀ ਵੀਰੇ, 735 ਸਵਰਾਜ ਆ ਗਿਆ ਆਪਣੇ ਕੋਲ।
735 ਆ ਗਿਆ ਸੰਧੂ ਸਾਹਿਬ।
ਹਾਂਜੀ, ਅੱਛਾ,
ਇਹ ਵੀ ਟਰੈਕਟਰ ਜਿੰਨਾ ਹੈਗਾ ਸਾਰਾ ਰੀਜਨਲ ਜੇ, ਵੇਖੋ 90 ਪੈਸੇ ਕੰਡੀਸ਼ਨ ਆ ਟਰੈਕਟਰ ਦੀ।
ਅੱਛਾ, ਮਾਡਲ ਕਿਹੜਾ?
96 ਮਾਡਲ ਆ ਸੰਧੂ ਸਾਹਿਬ, ਪੰਜਾਬ ਨੰਬਰ ਆ, ਇੰਜਨ ਗੇਅਰ ਲਿਫਟ ਦਾ ਪੂਰਾ ਓਕੇ ਆ।
ਹਾਂ ਹਾਂਜੀ,
ਟਰੈਕਟਰ ਵਾਹ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਆਪਣੇ ਤੋਂ ਖੜ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਇਹ ਚੱਲਿਆ ਆਪਣੇ ਕੋਲੇ ਵੀ ਜੈਨੂਅਨ ਫਾਰਮਰ ਕੋਲੇ ਚੱਲਿਆ ਕਿਤੇ ਇੱਕ ਥਾਂ, ਪਹਿਲੇ ਨਾਮ ਹੀ ਹੈ।
ਫਾਰਮਰ ਕੋਲ ਹੀ ਚੱਲਿਆ ਕੋਈ, ਘਰੋਂ ਘਰੋਂ ਟਰੈਕਟਰ ਲੈਣੇ ਪਹਿਲੇ ਨਾਮ ਹੀ ਆਪਾਂ ਟਰੈਕਟਰ ਸਾਰੇ ਘਰੋਂ ਲੈਣੇ ਸੰਧੂ ਸਾਹਿਬ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, 96 ਮਾਡਲ 735, ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦਾ ਬਿਲਕੁਲ ਇਹ ਵੀ ਪੱਕਾ ਜੀ, ਸਾਫ ਸੁਥਰਾ
ਆਹ ਲਓ ਜੀ
ਆ ਵੇਖੋ, ਵਿੱਚੋਂ ਸਾਰਾ ਰੰਗ ਰੀਜਨਲ ਆ,
ਸਾਰਾ, ਬਾਕੀ ਓਵਰਆਲ ਜਿੰਨਾ ਰੇਡੀਏਟਰ ਸਾਰੇ ਨਾਲ ਦਾ ਹੀ ਹੈ ਸਮਾਨ।
2 4 ਸਾਰਾ ਕੁਝ ਨਾਲ ਦਾ ਜੀ। ਟਰੈਕਟਰ ਬੜਾ ਸੰਭਾਲ ਕੇ ਚੱਲਿਆ ਸੰਧੂ ਸਾਹਿਬ ਇਹ।
ਠੀਕ ਹੈ ਜੀ, ਓਕੇ ਜੀ। ਲਓ ਦੋਸਤੋ, ਠੀਕ ਹੈ ਜੀ। ਬਾਕੀ ਸ਼ੋਅ ਸ਼ਾਪਾ ਚੰਗਾ ਦੋਸਤੋ, ਓਰੀਜਨਲ ਟਰੈਕਟਰ ਦੀ ਵੀਰਾਂ ਨੂੰ ਨਿਸ਼ਾਨੀ ਦਾ ਪਤਾ ਹੀ ਆ, ਠੀਕ ਹੈ ਜੀ। ਰੰਗ ਫਿੱਕਾ, ਪੇਂਟ ਫੇਂਟ ਥੋੜਾ ਜ਼ਰੂਰ ਹੋ ਸਕਦਾ, ਕਿਉਂਕਿ 96 ਦੇ ਵਿੱਚ ਨਿਕਲਿਆ ਟਰੈਕਟਰ ਤੇ ਅੱਜ ਸਮਾਂ ਤੁਸੀਂ ਸਾਰੇ ਵੀਰ ਸਿਆਣੇ ਹੋ, ਕੈਲਕੂਲੇਟ ਕਰ ਸਕਦੇ ਜੀ। ਤੇ ਫਿਲਹਾਲ
ਅਗਲੇ ਟਾਇਰ ਸੰਧੂ ਸਾਹਿਬ ਇਹਦੇ 60 ਪੈਸੇ ਆ, ਮਗਰਲੇ ਟਾਇਰ ਇਹਦੇ 70 75 ਪੈਸੇ ਆ।
ਹਾਂਜੀ,
ਪੱਕੇ ਟਾਇਰ ਆ ਜੀ ਮਗਰਲੇ ਵੀ
ਠੀਕ ਹੈ ਜੀ। ਅੱਛਾ, ਜੇ ਮਗਰਲੇ ਵੀ JKT ਦੇ ਹੈ।
ਆ ਨਾ, ਬਿਰਲਾ ਦੇ ਆ ਜੀ।
ਲਓ ਜੀ, ਮਗਰਲੇ ਜਿਹੜੇ ਦੋਸਤੋ ਬਿਰਲਾ ਦੇ ਟਾਇਰ ਆ, ਤੇ 12 4 28 ਦੇ ਟਾਇਰ ਆ ਮਗਰਲੇ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਕੰਡੀਸ਼ਨ ਤੁਸੀਂ ਇਹ ਟਾਇਰਾਂ ਦੀ ਵੇਖ ਸਕਦੇ ਜੀ, ਠੀਕ ਆ। ਤੇ ਬਿਲਕੁਲ ਜੈਨੂਅਨ ਹੀ ਇੱਕੇ ਹੱਥ ਚੱਲਿਆ।
ਬਹੁਤ ਸਾਫ ਸੁਥਰਾ ਟਰੈਕਟਰ ਹੈ। ਬਾਕੀ ਰੇਟ ਵੀ ਸੰਧੂ ਸਾਹਿਬ ਬਹੁਤ ਜਾਇਜ਼ ਹੈ ਜੀ ਇਹਦਾ।
ਅੱਛਾ ਜੀ, ਤੇ ਸੰਦੀਪ ਇਹ 735 ਦੇਵਾਂਗੇ ਕਿੰਨੇ ਦਾ ਆਪਾਂ ਵੀਰ?
ਹਾਂਜੀ ਸੰਧੂ ਸਾਹਿਬ, ਇਹਦੀ ਡਿਮਾਂਡ ਕਰਦੇ 1,35,000 ਰੁਪਈਆ, 1,25,000 ਦਾ ਦੇ ਦਾਂਗੇ, ਉਹਦੇ ਚੋਂ ਵੀ ਮਾਨਤਾਨ ਕਰ ਦਾਂਗੇ, 1.25 ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂ, 1.25 ਚੋਂ।
ਬਾਕੀ ਵਾਹ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਖੜੇ, ਜਾ ਕੇ ਲੱਡੂਆਂ ਦਾ ਡੱਬਾ ਵੰਡੇ ਤੇ ਸੰਧੂ ਸਾਹਿਬ ਇਹਦੇ ਨਾਲ ਵੀ ਪੈਲੀਆਂ ਵਾਹਵੇ, 100 ਰੁਪਈਆ ਵੀ ਨਹੀਂ ਲੱਗਦਾ।
ਠੀਕ ਹੈ ਜੀ, ਪੈਲੀਆਂ ਠੀਕ ਹੈ ਜੀ। ਤਾਂ ਦੋਸਤੋ 1.35 ਡਿਮਾਂਡ ਆ, ਬਾਕੀ 1.25 ਹਜ਼ਾਰ ਜਿਹੜਾ ਦੋਸਤੋ ਰੇਟ ਆ ਲੈਣ ਦੇਣ।
ਹਾਂਜੀ,
ਸੋ ਕੋਈ ਪਾਰਟੀ ਆਉਂਦੀ ਹੈ ਦੋਸਤੋ ਤੇ ਬਾਕੀ ਮੌਕੇ ਤੇ ਬਹਿ ਖਲੋ ਕੇ ਥੋੜਾ ਬਹੁਤਾ ਵਿੱਚੋਂ ਕੋਈ ਹੋਰ ਵੀ ਛੋਟ ਛੱਪਾ ਹੁੰਦਾ, ਕੋਈ ਗੁੰਜਾਇਸ਼ ਨਿਕਲਦੀ ਹੈ ਤੇ ਉਹ ਵੀ ਮਾਨਤਾਨ ਹੋਊਗਾ ਕਿਸੇ ਸੱਜਣ ਦੇ ਘਰ ਆਏ ਦਾ। ਤੇ ਬਾਕੀ ਇਹ ਟਰੈਕਟਰ ਨੇ ਅੱਜ ਟੋਟਲ 3 735 ਮਹਿੰਦਰਾ ਤੇ ਇੱਕ ਆਪਾਂ ਜਿਹੜਾ ਤੁਹਾਨੂੰ ਫਾਰਮ ਟਰੱਕ ਦਿਖਾਇਆ।
ਟਰੈਕਟਰ ਦੋ ਅੰਦਰ ਹੋਰ ਵੀ ਹੈਗੇ ਸੰਧੂ ਸਾਹਿਬ ਆਪਣੇ ਕੋਲ ਲੱਗੇ ਆ, ਪਰ ਉਹ ਟਰੈਕਟਰ ਆਪਾਂ ਸੇਲ ਕੀਤੇ ਆ।
ਅੱਛਾ ਜੀ,
ਹਾਂਜੀ, ਇੱਕ ਇਹ ਮਹਿੰਦਰਾ ਲੱਗਾ, ਇੱਕ ਪਰੇ ਮਹਿੰਦਰਾ ਲੱਗਾ, 8 ਮਾਡਲ, ਉਹ ਵੀ ਸੇਲ ਹੋਇਆ।
ਉਹ ਸੇਲ ਹੋ ਗਏ ਆ।
ਹਾਂਜੀ, ਸੇਲ ਹੋਇਆ ਜੀ।
ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਫਿਲਹਾਲ ਜਿਹੜੇ ਅੱਜ ਸੇਲ ਦੇ ਲਈ ਅਵੇਲੇਬਲ ਨੇ ਉਹ ਇਹ ਤਿੰਨੇ ਟਰੈਕਟਰ ਆ। ਬਾਕੀ ਬੈਟਰੀਆਂ ਬੂਟਰੀਆਂ ਤਿੰਨੇ ਪ੍ਰੋਪਰ ਫੋਕਾਂ ਹਾਕਾਂ ਲਿੰਕਾਂ ਲੂੰਕਾਂ ਨੂੰ ਬਿਲਕੁਲ ਜੈਡ।
ਓਕੇ ਸੰਧੂ ਸਾਹਿਬ, ਓਕੇ। ਸਲਫ ਸ਼ਰਾੜ ਦਵਾਂਗੇ, ਟੌਪ ਲਿੰਕ ਨਾਲ ਦਵਾਂਗੇ, ਫੱਟੀ ਨਾਲ ਦਵਾਂਗੇ, ਸਲਫ ਸ਼ਰਾੜ ਟਰੈਕਟਰ ਦਵਾਂਗੇ ਜਿਹੜਾ ਵੀਰ ਵੀ ਖੜੂਗਾ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਸੌਦਾ ਕਰ ਲੈ, ਸਲਫ ਸ਼ਰਾੜ ਟਰੈਕਟਰ ਦਵਾਂਗੇ।
ਤਾਂ ਦੋਸਤੋ ਪੜਤਾ ਪੁੜਤਾ ਬਿਲਕੁਲ ਜਾਇਜ਼ ਆ। ਜਿਹੜੇ ਵੀਰ ਨੇ ਕੋਈ ਲੱਖ, ਸਵਾ ਸਵਾ ਲੱਖ ਜਾਂ 1.5 ਲੱਖ ਜਾਂ ਸਵਾ ਸਵਾ ਲੱਖ ਦੇ ਘਰ ਦੇ ਵਿੱਚ ਲਾਉਣਾ, ਉਹ ਤੁਸੀਂ ਜਿਹੜਾ ਕੰਟੈਕਟ ਕਰ ਲਿਓ, ਠੀਕ ਹੈ ਜੀ, ਵੀਰ ਸੰਦੀਪ ਦੇ ਨਾਲ। ਤੇ ਇਹ ਪੜਤਾ ਇਹ ਟਰੈਕਟਰ ਨੇ, ਮਾਡਲ ਮੂਡਲ ਆਪਾਂ ਪੂਰਾ ਤੁਹਾਨੂੰ ਤਸੱਲੀ ਦੇ ਨਾਲ ਦੱਸਤਾ। ਇਹ ਕੰਡੀਸ਼ਨ ਹੈਗੀ ਇਹਨਾਂ ਟਰੈਕਟਰਾਂ ਦੀ, ਠੀਕ ਹੈ ਜੀ। ਓਰੀਜਨਲ ਆ ਜਿੰਨੇ ਟਰੈਕਟਰ ਸਾਰੇ ਓਰੀਜਨਲ ਆ, ਪਹਿਲੇ ਰੰਗ ਪੇਂਟ ਆ, ਠੀਕ ਹੈ ਜੀ। ਕੋਈ ਤੇ ਕਿਸੇ ਰਕਮ ਦਾ ਕੋਈ ਪੇਂਟ ਨਹੀਂ ਆਇਆ, ਕੋਈ ਫੁਹਾਰ ਨਹੀਂ, ਕੋਈ ਕਲਮ ਨਹੀਂ ਜੀ। ਹੋਰ ਸੰਦੀਪ ਕੋਈ ਗੱਲਬਾਤ?
ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਸਾਰੇ ਕੋਈ ਸੰਧੂ ਸਾਹਿਬ ਇੱਕ ਰੁਪਈਏ ਦੀ ਵੀ ਕੰਪਲੇਂਟ ਨਹੀਂ ਇਹਨਾਂ ਦੇ ਵਿੱਚ ਹੈਗੀ ਜੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਨੰਬਰ ਬੋਲ ਦਈਏ ਆਪਣੇ ਭਰਾ।
84370 ਜੀ, 38939 ਜੀ।
ਠੀਕ ਹੈ ਵੀਰੇ,
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਬਾਕੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਤਾਂ ਦੋਸਤੋ ਵੀਰ ਇਸੇ ਤਰ੍ਹਾਂ ਟਰੈਕਟਰ ਵੀ ਲੈ ਕੇ ਆਉਂਦਾ, ਜਿੱਦਾਂ ਕਿ ਆਪਾਂ ਮਾਲ ਪਸ਼ੂ ਤੁਹਾਨੂੰ ਦਿਖਾਈਦਾ ਇਸ ਘਰੋਂ, ਤੇ ਉਹਦੇ ਨਾਲ ਨਾਲ ਜਿਹੜਾ ਇੱਕ ਟਰੈਕਟਰ ਵਪਾਰ ਦਾ ਕੰਮ ਵੀ ਆ। ਇਹ ਵੀ ਕੋਈ 5 4 5 4 4 5 ਜਿਹੜੇ ਪੀਸ ਆ ਉਹ ਹਰ ਟਾਈਮ ਜਿਹੜੇ ਮੌਜੂਦ ਹੁੰਦੇ ਆ। ਸੋ ਜਦੋਂ ਵੀ ਨਵੇਂ ਟਰੈਕਟਰ ਆਉਂਦੇ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਤੇ ਆਓ ਆਪਣਾ ਵਾਹੋ ਦੋਸਤੋ, ਤਸੱਲੀ ਕਰੋ, ਟਰੈਕਟਰ ਚੰਗੇ ਆ, ਬਾਕੀ ਰੇਟ ਪੜਤਾ ਜਾਇਜ਼ ਆ। ਸੋ ਜਿਹੜੇ ਵੀਰ ਨੇ ਕੋਈ 5 6 7 ਲੱਖ ਦੀ ਲਾਉਣ ਦੀ ਸੋਚ ਰਿਹਾ, ਪਰ ਚਲੋ ਹਰ ਇੱਕ ਵੀਰ ਦੀ ਨੀਡ ਹੁੰਦੀ ਆ। ਸੋ ਜਿੰਨੀ ਜ਼ਮੀਨ ਆ ਦੋਸਤੋ ਉਸ ਦੇ ਅਕੋਰਡਿੰਗ ਹੀ ਟਰੈਕਟਰ ਸੰਦ ਚਲੋ ਖਰੀਦਣਾ ਚਾਹੀਦਾ। ਸੋ ਥੋੜੀ ਜ਼ਮੀਨ ਥੋੜੇ ਵਾਹੀ ਵਾਣ ਵੀਰ ਵਾਸਤੇ ਬਿਲਕੁਲ ਛੋਟੇ ਟਰੈਕਟਰ ਜਿਹੜੇ ਬਿਲਕੁਲ ਬਜਟ ਦੇ ਵਿੱਚ ਆ, ਸੋ ਅੱਜ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।